ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ jimikand ਤੇ ਮਟਰ ਦੀ ਰੈਸਪੀ ਲੈ ਕੇ ਆਈ ਹਾਂ। ਜਿਸ ਤਰੀਕੇ ਦੇ ਨਾਲ ਅਸੀਂ jimikand ਦੀ ਸਬਜ਼ੀ ਬਣਾਵਾਂਗੇ, ਇਹ ਸਾਨੂੰ ਫਰਾਈ ਕਰਨਾ ਨਹੀਂ ਪਵੇਗਾ। ਬਿਨਾਂ ਫਰਾਈ ਕੀਤੇ ਹੀ ਅਸੀਂ jimikand ਜਿਹੜਾ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਅੱਧਾ ਕਿਲੋ ਦੇ ਕਰੀਬ ਜਿਹੜਾ jimikand ਲੈ ਲਿਆ ਹੈ ਤੇ ਅਸੀਂ ਇਹਦਾ ਛਿਲਕਾ ਉਤਾਰ ਲਵਾਂਗੇ। ਛਿਲਕਾ ਉਤਾਰਨ ਤੋਂ ਬਾਅਦ ਅਸੀਂ ਇਹਨੂੰ ਕੱਟ ਲਵਾਂਗੇ। ਜਿਸ ਤਰ੍ਹਾਂ ਅਸੀਂ ਆਲੂ ਕੱਟਦੇ ਨੇ, ਸੇਮ ਉਸੇ ਤਰ੍ਹਾਂ ਅਸੀਂ ਓਨੇ ਕੁ ਪੀਸਾਂ ਦੇ ਵਿੱਚ ਅਸੀਂ ਕੱਟ ਕੇ ਇਹਨੂੰ ਤਿਆਰ ਕਰ ਲਵਾਂਗੇ। ਇੱਧਰ ਅਸੀਂ jimikand ਕੱਟ ਲਿਆ ਹੈ ਤੇ jimikand ਨੂੰ ਆਪਾਂ ਚੰਗੀ ਤਰ੍ਹਾਂ ਧੋਵਾਂਗੇ ਹੁਣ, ਕਿਉਂਕਿ ਇਹਨੂੰ ਮਿੱਟੀ ਬਹੁਤ ਲੱਗੀ ਹੁੰਦੀ ਹੈ। ਧੋਣ ਤੋਂ ਬਾਅਦ ਅਸੀਂ ਇੱਕ ਕੁੱਕਰ ਲੈ ਲਵਾਂਗੇ। ਕੁੱਕਰ ਦੇ ਵਿੱਚ ਅਸੀਂ ਇੱਕ ਗਲਾਸ ਵੱਡਾ ਭਰ ਕੇ ਪਾਣੀ ਦਾ ਪਾ ਦੇਵਾਂਗੇ। ਮੀਨਸ ਅਸੀਂ ਅੱਧਾ ਲੀਟਰ ਦੇ ਕਰੀਬ ਇਹਦੇ ਵਿੱਚ ਪਾਣੀ ਪਾ ਦਿੱਤਾ ਹੈ। ਪਾਣੀ ਪਾਉਣ ਤੋਂ ਬਾਅਦ ਜਿਹੜਾ jimikand ਅਸੀਂ ਧੋ ਕੇ ਤਿਆਰ ਕੀਤਾ ਹੈ, ਇਹਨੂੰ ਅਸੀਂ ਕੁੱਕਰ ਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਕੁੱਕਰ 'ਚ ਜਦੋਂ ਸਾਰਾ jimikand ਅਸੀਂ ਪਾ ਦੇਵਾਂਗੇ, ਇਹ ਕੁੱਕਰ ਅਸੀਂ ਕਰ ਦੇਵਾਂਗੇ ਬੰਦ। ਅਸੀਂ ਜਿਹੜਾ ਇਹ jimikand ਹੈ ਬਿਨਾਂ ਫਰਾਈ ਕੀਤੇ ਬਣਾਵਾਂਗੇ। ਜਿਸ ਤਰੀਕੇ ਦੇ ਨਾਲ ਮੈਂ jimikand ਬਣਾਵਾਂਗੀ, ਇਹ jimikand ਦੀ ਸਬਜ਼ੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇੱਧਰ ਅਸੀਂ ਕੁੱਕਰ ਨੂੰ ਬੰਦ ਕਰ ਦੇਵਾਂਗੇ ਤੇ ਇੱਕ ਸੀਟੀ ਆਉਣ ਤੱਕ ਅਸੀਂ ਇਹਨੂੰ ਪਕਾਵਾਂਗੇ। ਦੂਸਰੀ ਸਾਈਡ ਤੇ ਅਸੀਂ ਜਿਹੜਾ ਇਹਦਾ ਮਸਾਲਾ ਤਿਆਰ ਕਰ ਲਵਾਂਗੇ। ਮਸਾਲਾ ਤਿਆਰ ਕਰਨ ਦੇ ਲਈ ਅਸੀਂ ਮਿਕਸੀ ਦਾ ਇੱਕ ਜਾਰ ਲੈ ਲਿਆ ਹੈ। ਇਹਦੇ ਵਿੱਚ ਅਸੀਂ 1.5 ਚਮਚ ਭਰ ਕੇ ਜਿਹੜਾ ਸੁੱਕਾ ਧਨੀਆ ਹੁੰਦਾ ਹੈ ਉਹਦਾ ਪਾ ਦੇਵਾਂਗੇ। ਸਾਬਤਾ ਆਪਾਂ ਸੁੱਕਾ ਧਨੀਆ ਪਾ ਦਿੱਤਾ ਹੈ 1.5 ਚਮਚ, ਅੱਧਾ ਚਮਚ ਅਸੀਂ ਕਾਲੀ ਮਿਰਚ ਦਾ ਪਾਇਆ ਹੈ, 2 ਕੁ ਅਸੀਂ ਦਾਲਚੀਨੀ ਦੀਆਂ ਸਟਿਕਸ ਪਾਈਆਂ ਨੇ, 4-5 ਲੌਂਗ, 2 ਅਸੀਂ ਇਹਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਪਾ ਦਿੱਤੀਆਂ ਹੈ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਲਸਣ ਪਾਵਾਂਗੇ, ਪੌਣਾ ਕੁ ਚਮਚ ਅਸੀਂ ਜੀਰੇ ਦਾ ਪਾ ਦੇਵਾਂਗੇ ਤੇ ਨਾਲ ਹੀ ਥੋੜ੍ਹਾ ਜਿਹਾ ਅਦਰਕ ਤੇ 2 ਟਮਾਟਰ ਉਹ ਅਸੀਂ ਕੱਟ ਕੇ ਪਾ ਦੇਵਾਂਗੇ। ਇਹਨਾਂ ਸਾਰਿਆਂ ਨੂੰ ਅਸੀਂ ਪੀਸ ਕੇ ਤਿਆਰ ਕਰਾਂਗੇ। ਹੁਣ ਅਸੀਂ ਇਹਨਾਂ ਨੂੰ ਪੀਸ ਕੇ ਤਿਆਰ ਕਰ ਲੈਂਦੇ ਹਾਂ। ਦੂਸਰੀ ਸਾਈਡ ਤੇ ਜਿਹੜਾ ਅਸੀਂ jimikand ਰੱਖਿਆ ਹੈ ਤੇ ਇਹਦੀ ਵੀ ਸੀਟੀ ਆ ਚੁੱਕੀ ਹੈ। ਸੀਟੀ ਆਉਣ ਤੇ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ। ਇਹਦੀ ਸਾਰੀ ਆਪਾਂ ਜਿਹੜੀ ਸਟੀਮ ਹੈ ਉਹ ਕੱਢ ਲਵਾਂਗੇ। ਸਟੀਮ ਕੱਢਣ ਤੋਂ ਬਾਅਦ ਅਸੀਂ ਕੁੱਕਰ ਨੂੰ ਖੋਲ੍ਹ ਕੇ ਚੈੱਕ ਕਰ ਲਵਾਂਗੇ। ਇੱਧਰ ਜਿਹੜਾ ਸਾਡਾ jimikand ਹੈ, ਅਸੀਂ ਇਹਨੂੰ ਦੇਖ ਲਵਾਂਗੇ ਕਿ ਇਹ ਪੂਰੀ ਤਰ੍ਹਾਂ ਪੱਕਿਆ ਹੈ ਜਾਂ ਨਹੀਂ। ਵੈਸੇ ਤਾਂ ਇੱਕ ਸੀਟੀ ਦੇ ਨਾਲ ਜਿਹੜਾ jimikand ਹੈ ਇਹ ਪੱਕ ਕੇ ਤਿਆਰ ਹੋ ਜਾਂਦਾ ਹੈ। ਇੱਧਰ ਅਸੀਂ ਹਲਕੀ ਜਿਹੀ ਇਹਨੂੰ ਕਰਦ ਮਾਰ ਕੇ ਦੇਖ ਲੈਂਦੇ ਹਾਂ। ਜਦੋਂ ਅਸੀਂ ਇਸ ਤਰੀਕੇ ਦੇ ਨਾਲ jimikand ਬਣਾਉਂਦੇ ਹਾਂ, ਬਿਲਕੁਲ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ, ਫਰਾਈ ਨਾਲੋਂ ਜ਼ਿਆਦਾ ਸਵਾਦ ਲੱਗਦਾ ਹੈ। ਦੇਖੋ, ਨਾਲੇ ਹੈਲਦੀ ਦਾ ਹੈਲਦੀ। ਤੇ ਇੱਧਰ jimikand ਸਾਡਾ ਪੱਕ ਚੁੱਕਾ ਹੈ। ਇਹਨੂੰ ਅਸੀਂ ਹੁਣ ਨਿਚੋੜ ਲੈਂਦੇ ਹਾਂ ਇੱਕ ਛਾਨਣੀ ਦੇ ਵਿੱਚ ਪਾ ਕੇ ਜਾਂ ਕਿਸੇ ਟੋਕਰੀ ਦੇ ਵਿੱਚ ਪਾ ਕੇ। ਇੱਧਰ ਅਸੀਂ ਤੜਕਾ ਤਿਆਰ ਕਰਦੇ ਹਾਂ। ਉਨੀ ਦੇਰ ਤੱਕ ਕੜਾਹੀ ਵਿੱਚ ਅਸੀਂ ਤੇਲ ਪਾ ਦੇਵਾਂਗੇ। ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ 3 ਪਿਆਜ਼ ਪਾਵਾਂਗੇ ਕੱਦੂਕਸ ਕੀਤੇ ਹੋਏ ਤੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਜਦੋਂ ਸਾਡਾ ਚੰਗੀ ਤਰ੍ਹਾਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਜਿਹੜਾ ਪੇਸਟ ਆਪਾਂ ਤਿਆਰ ਕਰਕੇ ਰੱਖਿਆ ਹੈ, ਸੁੱਕੇ ਮਸਾਲੇ ਤੇ ਲਸਣ ਅਦਰਕ ਵਿੱਚੇ ਟਮਾਟਰ ਅਸੀਂ ਇਕੱਠੇ ਪੀਸੇ ਸੀ ਨਾ, ਉਹ ਅਸੀਂ ਹੁਣ ਉਹਦਾ ਪੇਸਟ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਇੱਧਰ ਜਿਹੜੇ ਸਾਡੇ ਪਿਆਜ਼ ਆ ਭੁੱਜ ਹੋ ਚੁੱਕੇ ਨੇ ਤੇ ਅਸੀਂ ਇਹ ਜਿਹੜਾ ਸਾਡਾ ਪੇਸਟ ਹੈ ਇਹ ਵੀ ਇੱਧਰ ਤਿਆਰ ਹੈ। ਇਹਨੂੰ ਹੁਣ ਅਸੀਂ ਕੜਾਹੀ ਦੇ ਵਿੱਚ ਪਾ ਦਿੰਦੇ ਹਾਂ। ਟਮਾਟਰਾਂ ਨੂੰ ਅਸੀਂ ਚੰਗੀ ਤਰ੍ਹਾਂ ਇਸ ਮਸਾਲੇ ਦੇ ਨਾਲ ਪਕਾਵਾਂਗੇ।
ਮਸਾਲਾ ਜਿਹੜਾ ਸਾਡਾ ਜਲਦੀ ਭੁੱਜ ਹੋ ਜਾਵੇ ਤੇ ਇਸ ਕਰਕੇ ਅਸੀਂ ਇਹਦੇ ਵਿੱਚ ਨਮਕ ਪਾ ਦੇਵਾਂਗੇ। ਨਮਕ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ 1 ਕੱਪ ਜਿਹੜਾ ਇੱਕ ਕੌਲੀ ਮਟਰਾਂ ਦੀ ਪਾ ਦੇਵਾਂਗੇ। ਮਟਰਾਂ ਨੂੰ ਅਸੀਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇੱਧਰ ਜਿਹੜਾ ਸਾਡਾ ਮਸਾਲਾ ਹੈਗਾ, ਦੇਖੋ ਇਹਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਮਸਾਲਾ ਸਾਡਾ ਭੁੱਜ ਕੇ ਤਿਆਰ ਹੈ ਤੇ ਹੁਣ ਅਸੀਂ ਇਹਦੇ ਵਿੱਚ ਹਲਦੀ ਪਾਵਾਂਗੇ। ਪੌਣਾ ਕੁ ਚਮਚ ਅਸੀਂ ਹਲਦੀ ਦਾ ਪਾ ਦੇਵਾਂਗੇ ਤੇ ਅੱਧਾ ਕੁ ਚਮਚ ਅਸੀਂ ਕਸ਼ਮੀਰੀ ਲਾਲ ਮਿਰਚ ਦਾ ਪਾ ਦੇਵਾਂਗੇ। ਇਹਨਾਂ ਨੂੰ ਅਸੀਂ ਭੁੰਨ ਲਵਾਂਗੇ ਇੱਕ ਵਾਰੀ ਮਸਾਲੇ ਦੇ ਨਾਲ ਹੀ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾ ਦੇਵਾਂਗੇ। ਕਸੂਰੀ ਮੇਥੀ ਪਾਉਣ ਤੋਂ ਬਾਅਦ ਜਿਹੜਾ ਅਸੀਂ jimikand ਉਬਾਲ ਕੇ ਰੱਖਿਆ ਹੋਇਆ ਹੈ, ਉਹਨੂੰ ਅਸੀਂ ਇਸ ਤੜਕੇ ਦੇ ਵਿੱਚ ਭੁੰਨਾਂਗੇ। ਵੈਸੇ ਤਾਂ ਜਿੱਦਾਂ ਕਈ ਲੋਕ ਹੈਗੇ ਜਿਹੜੇ jimikand ਇਹਨੂੰ ਫਰਾਈ ਕਰਕੇ ਹੀ ਬਣਾਉਂਦੇ ਨੇ, ਪਰ ਮੈਂ ਇਹਨੂੰ ਮਤਲਬ ਬਿਨਾਂ ਫਰਾਈ ਕੀਤੇ ਬਣਾਇਆ ਹੈ। ਇੱਦਾਂ ਵੀ ਜਿਹੜਾ jimikand ਹੈ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਜਿੱਦਾਂ ਅਸੀਂ ਆਲੂ ਮਟਰ ਬਣਾਉਂਦੇ ਆ, ਉੱਦਾਂ ਦਾ ਟੇਸਟ ਆਉਂਦਾ ਹੈ, ਬਹੁਤ ਵਧੀਆ। ਤੇ ਬਿਨਾਂ ਫਰਾਈ ਕੀਤੇ ਵੀ ਅਸੀਂ jimikand ਬਣਾ ਕੇ ਤਿਆਰ ਕਰ ਸਕਦੇ ਹਾਂ। ਥੋੜ੍ਹੀ ਦੇਰ ਅਸੀਂ ਇਹਨੂੰ ਇਸ ਮਸਾਲੇ ਦੇ ਵਿੱਚ ਭੁੰਨਾਂਗੇ। ਭੁੰਨਣ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਇੱਥੇ ਅਸੀਂ ਆਪਣੇ ਹਿਸਾਬ ਦੇ ਨਾਲ ਅੱਧਾ ਕੁ ਲੀਟਰ ਪਾਣੀ ਪਾ ਦੇਵਾਂਗੇ। ਤੁਸੀਂ ਜਿੰਨੀ ਮਤਲਬ ਪਤਲੀ ਜਾਂ ਸੰਘਣੀ ਤਰੀ ਪਸੰਦ ਕਰਦੇ ਹੋ, ਉਸ ਹਿਸਾਬ ਦੇ ਨਾਲ ਇਹਦੇ ਵਿੱਚ ਪਾਣੀ ਪਾ ਦਿਓ। ਪਾਣੀ ਪਾਉਣ ਤੋਂ ਬਾਅਦ ਅਸੀਂ ਥੋੜ੍ਹੀ ਦੇਰ ਇਹਨੂੰ ਢੱਕ ਕੇ ਪਕਾਵਾਂਗੇ। 10 ਕੁ ਮਿੰਟ ਅਸੀਂ ਸਬਜ਼ੀ ਨੂੰ ਢੱਕ ਕੇ ਪਕਾਵਾਂਗੇ। 10 ਮਿੰਟ ਬਾਅਦ ਅਸੀਂ ਢੱਕਣ ਚੱਕ ਕੇ ਦੇਖਾਂਗੇ। ਇੱਧਰ ਜਿਹੜੇ ਸਾਡੇ ਮਟਰ ਹੈ ਚੰਗੀ ਤਰ੍ਹਾਂ ਪੱਕ ਚੁੱਕੇ ਨੇ ਤੇ ਹੁਣ ਅਸੀਂ ਇੱਥੇ ਗਰਮ ਮਸਾਲਾ ਪਾ ਦੇਵਾਂਗੇ। ਇਹ ਵਾਲੀ ਸਟੇਜ 'ਤੇ ਅਸੀਂ ਗਰਮ ਮਸਾਲਾ ਪਾਉਣਾ ਹੈ ਜਦੋਂ ਸਬਜ਼ੀ ਪੂਰੀ ਤਰ੍ਹਾਂ ਪੱਕ ਜਾਵੇ। jimikand ਵੀ ਜਿਹੜਾ ਸਾਡਾ ਚੰਗੀ ਤਰ੍ਹਾਂ ਪੱਕ ਚੁੱਕਾ ਹੈ। ਤੇ ਜੇ ਤੁਸੀਂ ਇਹ ਸਬਜ਼ੀ ਕੁੱਕਰ 'ਚ ਬਣਾਉਣਾ ਚਾਹੁੰਦੇ ਹੋ, ਜੇ ਤੁਸੀਂ jimikand ਪਹਿਲਾਂ ਉਬਾਲਿਆ ਹੈ ਤੇ ਤੁਸੀਂ ਇਹਨੂੰ ਹਲਕੀ ਜਿਹੀ ਇੱਕ ਸੀਟੀ ਲਗਾਉਣੀ ਹੈ। ਇੱਕ ਸੀਟੀ ਆਉਣ ਤੋਂ ਬਾਅਦ ਅਸੀਂ ਫਿਰ ਬੰਦ ਕਰ ਦੇਵਾਂਗੇ। ਉਹਦੇ ਨਾਲ ਜਿਹੜਾ jimikand ਥੋੜ੍ਹਾ ਜਿਹਾ ਹੋਰ ਪੋਲਾ ਹੋ ਜਾਏਗਾ। ਤੇ ਥੋੜ੍ਹਾ ਜਿਹਾ ਆਪਾਂ jimikand ਕੜਛੀ ਦੇ ਨਾਲ ਇਹਨੂੰ ਫੇਹ ਦੇਵਾਂਗੇ। ਫੇਹਣ ਦੇ ਨਾਲ ਥੋੜ੍ਹੀ ਜਿਹੜੀ ਸਬਜ਼ੀ ਹੈਗੀ ਆ ਉਹ ਸੰਘਣੀ ਜਿਹੀ ਹੋ ਜਾਂਦੀ ਹੈ। ਉੱਪਰੋਂ ਦੀ ਹੁਣ ਅਸੀਂ ਗਰਮ ਮਸਾਲਾ ਪਾ ਦਿੱਤਾ ਹੈ ਤੇ ਇੱਧਰ ਜਿਹੜੀ ਸਾਡੀ jimikand ਤੇ ਮਟਰ ਦੀ ਸਬਜ਼ੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ jimikand ਤੇ ਮਟਰ ਦੀ ਸਬਜ਼ੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।